ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਸ਼ਾਮ ਦਾ ਟਾਈਮ ਆ, ਆਪਾਂ ਸ਼ਾਮ ਦੇ ਟਾਈਮ ਵੀਡੀਓ ਸਟਾਰਟ ਕੀਤੀ ਆ। ਟਾਈਮ ਮੈਂ ਦੇਖਿਆ ਨਹੀਂ ਹਜੇ ਕਿੰਨਾ ਹੋ ਗਿਆ। ਤੇ ਬਸ ਹੁਣ ਨਾ ਅਸੀਂ ਇੱਧਰ ਦੁੱਧ ਧਰਿਆ ਹੋਇਆ ਏ ਦਹੀਂ ਵਾਲਾ। ਸਵੇਰੇ ਬਣਾਵਾਂਗੇ ਅਰਬੀਆਂ, ਅਰਬੀਆਂ ਦੀ ਸਬਜ਼ੀ। ਹੁਣ ਬਣਾਇਆ ਸੀ ਸ਼ਾਮ ਨੂੰ ਆਲੂ ਪਕੌੜੇ। ਸ਼ਾਮ ਦੀ ਸਬਜ਼ੀ ਹੈ ਜਿਹੜੀ ਉਹ ਮੇਰੀ ਦਰਾਣੀ ਧਰ ਦਿੰਦੀ ਹੈ ਤੇ ਸਵੇਰ ਦੀ ਸਬਜ਼ੀ ਹੈ ਜਿਹੜੀ ਉਹ ਮੈਂ ਧਰ ਦਿੰਦੀ ਹਾਂ। ਜਲਦੀ ਉੱਠ ਜਾਂਦੀ ਹਾਂ ਕਿਉਂਕਿ ਮੈਨੂੰ ਆਦਤ ਹੈ ਹਨਾ, ਫਿਰ ਅਬੂ ਛੋਟਾ ਹੈ, ਅਬੂ ਕਰਕੇ ਉਹ ਸ਼ਾਮ ਨੂੰ ਨਹਾ ਦਿੰਦੀ ਹੈ। ਫਿਰ ਅਬੂ ਫਿਰ ਨਾਲੇ ਉੱਠ ਖੜਦਾ। ਫਿਰ ਅੱਜ ਰੋਜ਼ ਦਾ ਵੀ ਉਹਨਾਂ ਕਿੰਨੀ ਜਾਣਾ ਪੈਂਦਾ ਸਾਰਿਆਂ ਨੂੰ, ਫਿਰ ਅਬੂ ਨੂੰ ਸਾਂਭਣ ਵਾਲਾ ਵੀ ਕੋਈ ਚਾਹੀਦਾ। ਫਿਰ ਅਸੀਂ ਬਾਰੀ-ਬਾਰੀ ਕੰਮ ਕਰਕੇ, ਮਤਲਬ ਕਦੇ ਉਹ ਫੜ ਲੈਂਦੀ ਹੈ, ਕਦੇ ਮੈਂ ਫੜ ਲੈਂਦੀ ਹਾਂ, ਐਦਾਂ ਕਰਕੇ ਫਿਰ ਅਸੀਂ ਕੰਮ ਕਾਰ ਵੀ ਨਿਬੇੜ ਲੈਂਦੇ ਹਾਂ, ਨਿਆਣਾ ਵੀ ਸਾਂਭ ਲੈਂਦੇ ਹਾਂ। ਚਲੋ ਜੀ, ਹੁਣ ਨਾ ਬੇਲਪੂਰੀ ਬਣਾਉਣ ਦੀ ਸਲਾਹ ਹੋ ਰਹੀ ਹੈ ਕਿਉਂਕਿ ਅਚਾਨਕ ਮੇਰੀ ਦਰਾਣੀ ਦੇ ਦਿਮਾਗ 'ਚ ਪਤਾ ਨਹੀਂ ਕਿੱਥੋਂ ਆਇਆ ਵੀ ਬੇਲਪੂਰੀ ਬਣਾਈਏ ਸ਼ਾਮ ਨੂੰ। ਢਿੱਡ ਤਾਂ ਭਰੇ ਹੀ ਰਹਿੰਦੇ ਆ, ਹੁਣ ਖਾਣ ਨੂੰ ਜੀ ਵੀ ਨਹੀਂ ਕਰਦਾ ਕੁਛ, ਕਿਉਂਕਿ ਨਾ ਅੱਜ ਕੱਲ੍ਹ ਮਿਠਾਈ ਜੀ ਖਾ ਕੇ ਹੁਣ ਜਲਨ ਜੀ ਹੋ ਰਹੀ ਹੈ। ਮਿਠਾਈ ਬਸ ਸਾਡੀ ਖਤਮ ਹੋ ਗਈ, ਬਿਸਕੁਟ ਰਹਿ ਗਏ ਇਕੱਲੇ। ਬਾਕੀ ਫਿਰ ਵੀ ਨਾ ਮਿੱਠਾ ਜਿਹਾ ਖਾ ਕੇ ਜਲਨ ਜੀ ਬਹੁਤ ਜ਼ਿਆਦਾ ਹੁੰਦੀ ਆ। ਇਸ ਕਰਕੇ ਹੁਣ ਨਮਕੀਨ ਖਾਣ ਨੂੰ ਜੀ ਦਿਲ ਕਰ ਰਿਹਾ ਹੁਣ ਉਹਦਾ, ਤਾਂ ਕਰਕੇ ਕਹਿੰਦੀ ਬੇਲਪੂਰੀ ਬਣਾਈਏ। ਹੁਣ ਉਹ ਬਣਾਵਾਂਗੇ, ਨਾਲੇ ਥੋੜੀ ਥੋੜੀ ਖਾਵਾਂਗੇ। ਅਸੀਂ ਨਾ ਹੁਣ ਸ਼ਾਮ ਨੂੰ ਟਾਈਮ ਤਾਂ ਹੈਗਾ ਏ, ਕਿੰਨਾ ਟਾਈਮ ਹੋਇਆ?
5:30।
5:30 ਦਾ ਟਾਈਮ ਹੋਇਆ ਏ ਤੇ ਅਸੀਂ ਆਹ ਸਮਾਨ ਮੰਗਾਇਆ ਬੇਲਪੂਰੀ ਵਾਸਤੇ। ਇੱਕ ਆਹ ਪਾਪੜੀ ਜੀ ਮੰਗਾਈ ਆ।
ਹਾਂ, ਵਿੱਚ ਪਾਉਣਾ।
ਵਿੱਚ ਆਹ ਲੇਸ ਮੰਗਾਏ ਆ, ਇੱਕ ਆਹ ਪੀਨਟ ਮੰਗਾਏ ਆ। ਤੇ ਬਸ ਨਾ ਬੇਲਪੂਰੀ ਬਣਾਉਣ ਲੱਗੇ ਆ। ਸ਼ਾਮ ਦਾ ਟਾਈਮ ਆ, ਪਤਾ ਨਹੀਂ ਕਿੱਥੋਂ ਦਿਮਾਗ 'ਚ ਆਇਆ ਵੀ ਬੇਲਪੂਰੀ ਬਣਾ ਲਈਏ ਮੇਰੀ ਦਰਾਣੀ ਦੇ। ਮੈਂ ਤਾਂ ਰੱਜੀ ਪਈ ਸੀ, ਢਿੱਡ ਭਰਿਆ ਪਿਆ ਤਾ ਕਿਉਂਕਿ ਮਠਿਆਈਆਂ ਮਠੂਈਆਂ ਆਈਆਂ ਹੋਈਆਂ, ਖਤਮ ਹੋਣੀਆਂ।
ਬਿਸਕੁਟ ਖਾਈ ਜਾਂਦੇ ਆ।
ਬਿਸਕੁਟ ਖਾ ਲੈਂਦੇ ਚਾਹ ਨਾਲ, ਵੈਸੇ ਢਿੱਡ ਭਰ ਜਾਂਦਾ ਏ। ਫਿਰ ਇੰਨੀ ਛੇਤੀ ਸਬਜ਼ੀ ਬਣਦੀ ਆ, ਆਪਾਂ ਸਾਜਰੇ ਬਣਾ ਲੈਂਦੇ ਆ, ਫਿਰ ਉਹ ਖਾ ਲੈਂਦੇ ਆ, ਫਿਰ ਆਪਣਾ ਢਿੱਡ ਭਰ ਜਾਂਦਾ ਏ।
ਆ ਗਈ।
ਹੁਣ ਨਾ ਅਸੀਂ ਹਲਾਈ ਨਾ ਜਾਈ ਹੁਣ ਫੋਨ, ਤਾਂ ਹੀ ਤਾਂ ਮੈਂ ਤੁਹਾਨੂੰ ਫੜਾਉਂਦੀ ਸੀ। ਤੇ ਅਸੀਂ ਨਾ ਹੁਣ ਅਰਬੀਆਂ ਚੀਰ ਕੇ ਹਟੇ ਤੇ ਸਾਡਾ ਨਾ ਹੱਥਾਂ ਦਾ ਬੁਰਾ ਹਾਲ ਹੋ ਗਿਆ, ਇੰਨੀ ਖਾਜ ਲੜੀ, ਇੰਨੀ। ਉਹ ਜਿਹੜੇ ਪਾਣੀ 'ਚ ਨਾ ਮੈਂ ਅਰਬੀਆਂ ਧੋ ਕੇ ਆਈ ਸੀ, ਉਹ ਅਰਬੀਆਂ ਵਾਲੇ ਪਾਣੀ 'ਚ ਆਬੂ ਨੇ ਹੱਥ ਮਾਰ ਲਏ। ਹੁਣ ਆਬੂ ਨੇ ਰੋ ਰੋ ਕੇ ਬੁਰਾ ਹਾਲ ਕਰਤਾ। ਹੁਣ ਉਹ ਨਲਾਇਆ ਏ, ਹੁਣ ਉਹਦੇ ਤੇਲ ਲਾਣਾ ਏ ਸਾਰੇ ਸਰੀਰ ਤੇ।
ਮੈਂ ਲਾਤਾ ਤੀ।
ਨਾ, ਦੁਬਾਰਾ ਨਲਾ ਕੇ ਹੁਣ ਲਾਣਾ ਏ, ਤਾਂ ਕਰਕੇ ਹੁਣ ਨਹੀਂ ਰੋ ਰਿਹਾ ਹਨਾ, ਹਟ ਗਿਆ ਹੁਣ।
ਸਾਬਣ ਲਾ ਦੂੰ।
ਉਹਨੇ ਉਸੇ ਪਾਣੀ 'ਚ ਹੱਥ ਪਾ ਲਏ ਜਿਹ 'ਚ ਮੈਂ ਅਰਬੀਆਂ ਧੋ ਕੇ ਆਈ ਸੀ।
ਹਾਕ ਮਾਰੀ ਤੀ ਮੈਂ, ਪਾਣੀ ਡੋਲ ਜਾ।
ਹੋਰ ਸਾਡਾ ਬੁਰਾ ਹਾਲ ਹੋ ਗਿਆ, ਉਹ ਤਾਂ ਫਿਰ ਵੀ ਨਿਆਣਾ ਹੀ। ਗਰਮੀ ਦੇਖੋ ਭਾਈ, ਗਰਮੀ ਦੁਬਾਰਾ ਫੇਰ ਹੋ ਗਈ। ਅਯੋ ਵੀ ਬਸ ਆ, ਇਹਨੂੰ ਐ ਹੁੰਦਾ ਬਸ ਮੈਂ ਚਲੇ ਜਾਵਾਂ ਛੇਤੀ। ਹਜੇ ਖੜ ਜਾ, ਚਾਚੀ ਉਹਦੇ ਕੱਪੜੇ ਪਾ ਰਹੀ ਆ, ਫਿਰ ਵਿੱਚ ਫਿਰ ਆ ਕੇ ਵੀਡੀਓ ਬਣਾਉਂਗੀ। ਇਹਨੂੰ ਐ ਵੀ ਮੈਂ ਬਣਾਵਾਂ ਨਾ, ਵੀ ਮੈਨੂੰ ਛੱਡ ਦੋ ਵਿਹਲਾ ਹਨਾ। ਲੇਸ।
ਕੀ ਹੋ ਰਿਹਾ ਤੈਨੂੰ? ਮੈਂ ਹੱਥ ਧੋ ਲੈ ਪਹਿਲਾਂ। ਬਈ ਮੈਂ ਹਰ ਲੇਸ ਖਾਇਆ ਥਾ ਤੇ ਹੱਥ ਧੋ ਲਏ, ਹੁਣ ਐ ਨਾ ਕਿਉਂ ਵੀ ਜੁੱਠੇ ਹੱਥਾਂ ਨਾਲ ਤੁਸੀਂ ਬੇਲਪੂਰੀ ਬਣਾ।
ਬਸ।
ਆ ਲੇਸ ਲੂਸ ਦੀ ਤਾਂ ਮੈਂ ਪਹਿਲੀ ਵਾਰ ਬਣਾ ਰਹੀ ਹਾਂ, ਮੈਂ ਨਹੀਂ ਕਦੇ ਬਣਾਈ ਹੈਗੀ। ਬਸ ਖਾ ਜ਼ਰੂਰ ਲੈਂਦੀ ਹਾਂ, ਬਣਾਉਣੀ ਨਹੀਂ ਮੈਨੂੰ ਆਉਂਦੀ। ਮੈਂ ਪਹਿਲੀ ਵਾਰ ਬਣਾ ਰਹੀ ਹਾਂ। ਅੱਗੇ ਮੇਰੀ ਦਰਾਣੀ ਉਹ ਬਣਾਉਂਦੀ ਹੁੰਦੀ ਆ, ਉਹ ਹੁਣ ਉਹਨੂੰ ਕੱਪੜੇ ਪਾ ਲਿਆ ਉਹਦੇ। ਯੂਵੀ ਨਾ ਵੀਡੀਓ ਬਣਾ ਨਹੀਂ ਰਿਹਾ ਤਾਂ ਮੈਨੂੰ ਇਸ਼ਾਰਿਆਂ ਨਾਲ ਕਹੀ ਜਾਂਦਾ ਬਸ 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 ਬਸ। ਹੋਰ ਹਲੋ ਆਪਾਂ ਨਿੰਬੂ ਪਾਤਾ, ਆਹ ਮੂੰਗਫਲੀਆਂ ਪਾਤੀਆਂ, ਟਮਾਟਰ ਹੈ ਨਹੀਂ ਆਪਣੇ ਕੋਲ, ਪਿਆਜ਼ ਅਵੇਲੇਬਲ ਸੀਗਾ, ਪਿਆਜ਼ ਪਾ ਲਿਆ ਕਿਉਂਕਿ ਪਿਆਜ਼ ਦੇ ਤਾਂ ਬਹੁਤ ਕੁਝ ਪੈਂਦਾ।
ਹੁਣ ਤਾਂ ਖਾਸਾ ਕੁਛ ਪੈਂਦਾ ਇਹ ਚ।
ਪਿਆਜ਼ ਦੀਆਂ ਫਿਰ ਅਸੀਂ ਥੈਲੇ ਬੋਰੀਆਂ ਲਿਆ ਕੇ ਰੱਖਦੇ, ਟਮਾਟਰਾਂ ਦੀਆਂ ਨਹੀਂ ਆਉਂਦੀਆਂ ਸਾਡੇ।
ਉਹ ਪਾ ਲਓ ਕਾਲਾ ਨੂਣ।
ਕੀ? ਅੱਛਾ, ਕਿੱਥੇ?
ਉੱਪਰ ਉੱਪਰ। ਹਾਂ।
ਮੈਨੂੰ ਦੱਸੀ ਜਾਈ ਕਿਉਂਕਿ ਮੈਂ ਬੇਲਪੂਰੀ ਬਣਾਈ ਨਹੀਂ ਨਾ, ਮੈਂ ਤਾਂ ਆਪਣੇ ਅੰਦਾਜ਼ੇ ਨਾਲ ਬਸ ਇਹੀ ਨਿੰਬੂ ਛਿੜਕਦੀ ਆਈ ਆ।
ਬਸ ਹੋਰ ਨਹੀਂ ਪੈਂਦਾ ਕੁਛ ਵੀ।
ਮਿਰਚ ਤਾਂ ਨਹੀਂ ਪੈਂਦੀ?
ਨਾ ਨਾ, ਫਿਰ ਖਾਣੀ ਨਹੀਂ ਕਿਸੇ ਨੇ ਨਹੀਂ।
ਦੇਖੀ ਕਿੰਨਾ ਪਾਵਾਂ। ਬਹੁਤ ਹੈ ਮੈਂ ਕਹਿੰਦੀ, ਕਿਉਂਕਿ ਇਹਨਾਂ 'ਚ ਵੀ ਤਾਂ ਪਹਿਲਾਂ ਹੁੰਦਾ ਹਨਾ।
ਹਾਂ ਹਾਂ।
ਤੂੰ ਪਿੱਛੇ ਰਹਿ ਹੁਣ ਜਦ ਤੱਕ ਵੀਡੀਓ ਬਣਾਉਣ ਵੇਲੇ ਤਾਂ ਬਸ ਬਸ ਬਸ, ਤੂੰ ਪਿੱਛੇ ਰਹਿ, ਤੂੰ ਪਿੱਛੇ ਹੋ ਜਾ।
ਅਰੇ ਹੁਣ ਖਾਣਾ ਹੁਣ ਹੁਣੇ ਖਾਣ ਮੰਗ ਰਿਹਾ ਹੁਣ।
ਮੈਨੂੰ ਲੱਗਦਾ ਨਾ ਵੀ ਸਾਡਾ ਨਿੰਬੂ ਘਟੂਗਾ ਕਿਉਂਕਿ ਇਹ ਥੋੜਾ ਜਿਹਾ ਸਮਾਨ ਵੱਧਦਾ, ਨਿੰਬੂ ਦਾ ਰਸ ਘਟ ਜੂਗਾ, ਪਰ ਨਿਚੋੜਿਆ ਤਾਂ ਮੈਂ ਖਾਸਾ ਤਾਂ।
ਇੱਕ ਹੋਰ ਪਾ ਲਓ।
ਬੇਲਪੂਰੀ ਬੇਲ
ਇੱਕ ਹੋਰ ਪਾ ਲਾ ਯੂਵੀ, ਨਿੰਬੂ ਲਿਆ ਜਾ ਫਰਿੱਜ ਚੋਂ ਕੱਢ ਕੇ, ਇੱਕ ਹੋਰ ਵੱਡਾ ਲਿਆਈ ਹੈ।
ਖੱਟੀ ਖੱਟਾ ਜਿਆਦਾ ਪਾ ਲਿਆ ਨਿੰਬੂ।
ਨਾ ਨਾ, ਆ ਲੇਸ ਵੀ ਖੱਟੇ ਆ, ਫਿਰ ਆ ਜਿਹੜੀਆਂ ਪਕੌੜੀਆਂ ਹੁੰਦੀਆਂ ਇਹ ਵੀ ਖੱਟੀ ਹੁੰਦੀ ਆ, ਫਿਰ ਨਿੰਬੂ ਵੀ ਪਾਇਆ ਖਾਸਾ।
ਤਾਂ ਹੀ ਖੱਟਾ ਜਿਹਾ ਦੀ।
ਨਿੰਬੂ ਪਾਇਆ ਤੇ ਮੈਂ ਹਰੀ ਮਿਰਚ ਨਾ ਥੋੜੀ ਜਿਹੀ ਕੱਟ ਕੇ ਪਾਈ ਆ, ਕਿਸੇ ਨੂੰ ਨਹੀਂ ਪਤਾ, ਉਹ ਤਾਂ ਜਦ ਧੂੰਆਂ ਨਿਕਲੂਗਾ ਹੁਣ ਕੰਨਾਂ ਦਾ ਫਿਰ ਪਤਾ।
ਐਨੇ ਕੌੜੀਆਂ ਨਹੀਂ ਹੈਗੀਆਂ।
ਨਾ ਕੋੜੀਆਂ ਹੁਣ ਕੋੜੀਆਂ ਹੋ ਰਹੀਆਂ।
ਅੱਛਾ।
ਹਾਂ, ਮੈਂ ਸਵੇਰੇ ਇੱਕ ਖਾਈ ਐ, ਇੱਕੇ ਖਾਧੀ ਗਈ ਐ ਮਸਾਂ ਮੇਰੇ ਤੋਂ, ਕੋੜੀਆਂ ਹੋ ਰਹੀਆਂ।
ਉਹ ਥੋੜਾ ਚਾਰ ਪਾ ਲਾਂਗੇ ਸਿਰਕੇ ਚ, ਸਿਰਕੇ ਚ।
ਹਾਂ, ਮੈਂ ਸਵੇਰੇ ਇੱਕੇ ਖਾਈ ਐ।
ਸਿਆਲ ਚ ਕੰਮ ਆ ਜਾਊਗਾ, ਸਿਆਲ ਚ ਕੰਮ ਆ ਜੂ ਮਿਰਚਾਂ ਦਾ ਚਾਰ।
ਹੈ। ਆਹ ਕੌਲੀ ਚ ਪਾ ਲੈ, ਇੱਕ ਚ ਧੋ ਲੈ, ਨਿੰਬੂ ਵਾਲੀ ਆਹ।
ਆ ਗਿਆ।
ਲਓ ਜੀ, ਸਾਡੀਆਂ ਪਕੌੜੀਆਂ ਤਾਂ ਬਣ ਗਈਆਂ। ਪਾ ਲੈ ਕਿੰਨੀ ਲੈ ਫੜ। ਆਪਾਂ ਨਹੀਂ ਖਾਣੀਆਂ ਚਾਰਾਂ ਪੰਜਾਂ ਨੇ ਬਸ।
ਹਾਂ।
ਬਸ ਫਿਰ ਚਾਰ, ਫਿਰ ਸਾਰੀ ਕੌਲੀਆਂ ਚ ਪਾ ਲਾ।
ਹਾਲੇ ਤਾਂ ਜਾ ਰਹੇ ਨੇ, ਉਹ ਜਾ ਕੇ ਖਾ ਲੈਣਗੇ ਉਹ। ਪਤਾ ਨੀ ਕਿੱਥੇ।
ਅੱਛਾ, ਉਹ ਪਾਥੀਆਂ ਦੇਣ।
ਕੀ ਹੈ? ਬੇਲਪੂਰੀ ਤੁਹਾਡੀ ਰਹਿ ਗਈ ਤੀ ਹਨਾ? ਅਸੀਂ ਤਾਂ ਖਾ ਲਈ ਸਾਰਿਆਂ ਨੇ ਬੇਲਪੂਰੀ। ਅਸੀਂ ਅੱਜ ਗੁਰਦੁਆਰਾ ਸਾਹਿਬ ਨਹੀਂ ਗਏ ਹੈਗੇ ਕਿਉਂਕਿ ਲੇਟ ਸ਼ੇਟ ਹੋ ਗਏ। ਅਰਬੀਆਂ ਬਾਈ ਹੈ।
ਕਬੇੜਾ ਹੋ ਗਿਆ।
ਹਾਂ।
ਕਿਆ ਰੋਟੀ ਤੇ ਪਹਿਲਾਂ ਜਾ ਆਉਂਦੇ ਆ।
ਯੈਸ। ਅਰਬੀਆਂ ਚੀਰ ਲੋ ਕਹਿੰਦੀ ਬਾਹਰ। ਮੈਂ ਕਿਹਾ ਮੈਂ ਨਹੀਂ ਚੀਰਦੀ ਹੈਗੀ, ਚੀਰ ਲੋ ਜਿਹਨੇ ਚੀਰਨੀ।
ਖਾਣੀਆਂ ਸਿਖਾਲੀਆਂ ਨੇ।
ਮੈਂ ਕਿਹਾ ਮਸਾਂ ਬਰਫਾਂ ਘਸਾ ਘਸਾ ਕੇ ਤਿੰਨ ਡਲੇ ਘਸਾਏ ਆ ਪਤਾ, ਤਾਂ ਕਿਤੇ ਹੱਥ ਸੈੱਟ ਹੋਏ ਆ ਜਾ ਕੇ। ਨਾ ਹੋ ਗਈ, ਹੱਥ ਲਾਲ ਹੋ ਗਏ ਤੇ ਮੇਰੇ।
ਤੇਰੇ ਪਾਪਾ ਦਾ ਨਾਮ ਮੰਗਾਇਆ ਕਰੋ।
ਨਾ, ਅਗਲੀ ਵਾਰ ਨਹੀਂ ਮੰਗਾਉਂਦੀ ਬਾਈ ਹੁਣ ਬਸ।
ਮੈਂ ਚੀਰੀ ਪਹਿਲਾਂ।
ਐਦੀ ਜਗ੍ਹਾ ਕੋਈ ਸ਼ਿਮਲਾ ਮਿਰਚ ਜਾਂ ਇਹੀ ਜੀ ਮੰਗਾ ਲਿਆ ਕਰਾਂਗੇ ਹਨਾ। ਸ਼ਿਮਲਾ ਮਿਰਚ ਵੀ ਆਹੀ ਰੇਟ ਹੋਣੀ। ਹਾਂ, ਇਹ ਤੇ ਵੀ ਮਹਿੰਗੀ ਆ ਉਹ।
ਉਹ ਤਾਂ 100 ਤੇ ਉੱਪਰ ਹੈ।
ਬੱਲੇ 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 ਬੱਲੇ। ਹਾਂ।
ਦਾਦੀ ਆ ਤਾਂ।
ਅੱਛਾ, ਦਾਦੀ ਆ ਤਾਂ ਵੀ ਕੈਮਰੇ 'ਚ ਦਾਦੀ ਦਿਖ ਰਹੀ ਹੈ। ਕੈਮਰੇ 'ਚ ਤਾਂ ਤੂੰ ਵੀ ਦਿਖਦਾ ਆਬੂ, ਕੈਮਰੇ 'ਚ ਤਾਂ ਤੂੰ ਵੀ ਦਿਖਦਾ, ਤੂੰ ਵੀ ਦਿਖਦਾ। ਆ ਤੀ ਹੁਣ ਅਬੂ ਦਿਖ ਰਿਹਾ ਏ। ਆ ਤੀ ਹੁਣ ਇਹਨੂੰ ਨਾ ਕੈਮਰਿਆਂ 'ਚ ਦੇਖ ਕੇ ਬਹੁਤ ਚੋ ਚੜਦਾ ਏ। ਆ ਤੀ ਕੌਣ ਆ? ਅਬੂ। ਉਹ ਦੇਖੋ ਸੂਰਜ ਸਾਹਮਣੇ ਕਿੰਨਾ ਵਧੀਆ ਚੜਿਆ ਵਾ। ਆ ਦੀ ਤੀਜੇ
ਕਿਆ?
ਅਮਰੂਦ ਤਾਂ ਮੈਂ ਖਾ ਗਿਆ।
ਤੀਜਾ ਪਤਾ ਦੱਸਾਂ ਕਿਹਦੀ?
ਹਾਂ।
ਮੈਂ ਅਮਰੂਦ।
ਤੀਜਾ ਇਹਦੀ,
ਤਾਂ ਹੀ ਮਨਦੀਪ ਕਹਿੰਦੀ
ਹਾਂ।
ਇਹਦੀ।
ਕਹਿੰਦੀ ਅਮਰੂਦ ਇੱਕ ਰਹਿ ਗਿਆ, ਕਹਿੰਦੀ ਇੱਕ ਸਾਨੂੰ ਜੂਬੀ ਸਾਨੂੰ ਜੂਬੀ ਦੀ ਮੰਮੀ ਨੇ ਤੋੜਿਆ।
ਪੱਕਿਆ ਪਿਆ ਤਾਂ ਉਹ।
ਮਿੱਠਾ ਤਾਂ ਨਾ, ਮੈਂ ਨਹੀਂ ਤੋੜਿਆ।
ਹਾਂ। ਨਾ ਨਾ, ਮੈਂ ਤੋੜਿਆ, ਮਿੱਠਾ ਪਿਆ ਤਾ।
ਹਾਂ, ਮੈਂ ਤੋੜਿਆ।
ਉਹ ਕਹਿੰਦੀ ਐ ਪੁੱਛਣਾ ਉਹਦੀ ਕਾਹੇ ਜਿਹਾ ਅਮਰੂਦ ਆ ਇਹ।
ਨਾ ਨਾ, ਵਿੱਚ ਉਹ ਗੁੱਦਾ ਹੈ ਨਾ, ਠੁਕੀ ਵੀ ਤੀ ਪੂਰੀ।
ਨਾ, ਮੈਂ ਨਹੀਂ ਤੋੜਿਆ।
ਚਿੱਟਾ ਅਮਰੂਦ ਤੱਕ ਚਿੱਟਾ ਦਾ।
ਚਿੱਟਾ ਚਿੱਟਾ। ਔਰ ਅਮਰੂਦ ਵੀ।
ਮੈਂ ਤਾਂ ਉਹ ਸਾਹਮਣੇ ਵਾਲੇ, ਮੈਂ ਤਾਂ ਉਹ ਉੱਥੇ ਤੇ ਤੋੜ ਕੇ ਲਿਆਉਂਗੀ, ਉੱਥੇ ਤੇ, ਉਹ ਉੱਥੇ ਤੇ ਸਾਹਮਣੇ ਤੇ।
ਉਹ ਤਾਂ ਲਾਲੀ ਪਾਈ ਜਾਂਦੀ। ਕਹਿੰਦੀ ਐ ਪੁੱਛਣਾ ਵੀ ਕਾਹੇ ਜਿਹਾ ਉਹ ਗਿਆ ਪਾਲ।
ਉਹ ਹਟ ਜਾ, ਹਟ ਜਾ, ਮੈਂ ਉਹ ਤੂੰ
ਉਹ ਗਿਆ ਗਿਆ ਗਿਆ।
ਜਦੇ ਚਿਮੜ ਗਿਆ, ਦੂਆ ਤੋੜਨ ਗਿਆ।
ਕੱਚਾ ਆ।
ਫਿਰ ਉਹਨੂੰ ਐ ਮੈਂ ਕਿਹਾ ਤੇਰੇ ਹਾਂ ਪਿੱਛੇ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI family vlog ਵਿੱਚ ਤੁਹਾਡਾ ਸਵਾਗਤ ਹੈ ਜੀ। ਲਓ ਜੀ, ਸਵੇਰ ਦਾ ਟਾਈਮ ਆ ਤੇ ਟਾਈਮ ਬਸ ਹੋ ਗਿਆ ਹੋਣਾ 5:30, 5:45 ਤੱਕ ਹੋ ਗਿਆ। 5:45 ਤੱਕ ਤਾਂ ਨਹੀਂ ਹੋਇਆ, 5:30 ਹੀ ਹੋਇਆ ਹੋਣਾ, ਕਿਉਂਕਿ 5 ਵਜੇ ਮੈਂ ਉੱਠੀ ਤੀ। ਉਹ ਤੇ ਬਾਅਦ ਫਿਰ ਆਪਾਂ ਹੌਲੀ ਹੌਲੀ ਤਿਆਰੀ ਕਰਦਿਆਂ ਨੂੰ ਤਾਂ ਟਾਈਮ 5:30 ਹੋਏ ਜਾਂਦੇ ਨੇ ਸਬਜ਼ੀ ਭਾਜੀ ਦੀ। ਤੇ ਹੁਣ ਬਣਾਉਣ ਲੱਗੀ ਹਾਂ ਮੈਂ ਅਰਬੀਆਂ ਦੀ ਸਬਜ਼ੀ। ਅਰਬੀਆਂ ਦੀ ਸਬਜ਼ੀ ਆਪਾਂ ਕੱਲ 1.5 ਕਿਲੋ ਮੰਗਾਈ ਤੀ, ਕਿਉਂਕਿ ਮਤਲਬ ਸਾਡਾ ਪਰਿਵਾਰ ਵੱਡਾ ਹੈ, ਫਿਰ 1.5 ਕਿਲੋ ਬਿਨਾਂ ਸਰਦਾ ਨਹੀਂ ਹੈਗਾ। ਫਿਰ ਸਕੂਲ ਵੀ ਲੈ ਕੇ ਵੀ ਜਾਣੀ ਹੁੰਦੀ ਹੈ ਨਾਲ ਹਨਾ, ਯੂਵੀ ਨੇ ਵੀ ਲੈ ਕੇ ਜਾਣੀ ਹੁੰਦੀ ਹੈ ਸਕੂਲ 'ਚ, ਫਿਰ ਆ ਕੇ ਵੀ ਯੂਵੀ ਮੰਗਦਾ। ਫਿਰ ਇਹ ਨਹੀਂ ਵੀ ਯੂਵੀ ਨਹੀਂ, ਸਾਰੀ ਫੈਮਿਲੀ ਨੇ ਉਹ ਕਰਨੀ ਹੈ, ਫਿਰ 1.5 ਕਿਲੋ ਤੇ ਬਿਨਾਂ ਸਰਦਾ ਨਹੀਂ ਹੈਗਾ। ਤੇ ਹੁਣ ਨਾ ਮੇਰੇ ਕੋਲ ਜੀਰਾ ਵਗੈਰਾ ਸਾਡੇ ਕੋਲ ਕੁਛ ਨਹੀਂ ਹੈਗਾ, ਸਾਰਾ ਸਮਾਨ ਖਤਮ ਹੋਇਆ ਪਿਆ ਏ, ਮੰਗਵਾਉਣਾ ਏ ਸਵੇਰੇ। ਹੁਣ ਮੈਂ ਸਬਜ਼ੀ ਧਰ ਰਹੀ ਹਾਂ ਬਸ। ਮੱਝਾਂ ਦਾ ਵੀ ਹੁਣੇ ਧਾਰਾਂ ਧੂਰਾਂ ਦਾ ਹੁਣੇ ਨਿਬੜ ਕੇ ਹਟਿਆ ਏ ਅੰਦਰ ਬਸ। ਬਾਕੀ ਤਾਂ ਯੂਵੀ ਹੁਣ ਤਾਂ ਸੁੱਤੇ ਪਏ ਆ, ਅਸੀਂ ਚਾਰ ਪੰਜ ਜਣੇ ਉੱਠੇ ਪਏ ਆ। ਮੇਰਾ ਸਬਜ਼ੀ ਦਾ ਕੰਮ ਹੈ, ਇਸ ਲਈ ਮੈਂ ਤਾਂ ਫਿਰ ਉੱਠਣਾ ਏ।
ਤੇ ਇੱਕ ਗੱਲ ਹੋਰ, ਅੱਜ ਆਪਾਂ ਬਾਲਿਆ ਇਹ ਚੁੱਲ੍ਹਾ। ਮੈਨੂੰ ਲੱਗਦਾ ਨਾ ਚੁੱਲ੍ਹਾ ਤਾਂ ਬਾਲੇ ਰਹੇ ਤੇ ਅੰਦਰ ਵਾਲਾ ਬਾਲ ਰਹੇ ਤੇ ਉਦੋਂ ਦਾ, ਅੱਜ ਆਪਾਂ ਬਾਹਰਲਾ ਚੁੱਲ੍ਹਾ ਬਾਲਿਆ ਘੱਟੋ ਘੱਟ 20-25 ਦਿਨਾਂ ਬਾਅਦ। ਮੈਨੂੰ ਆਹੀ ਚੁੱਲ੍ਹਾ ਪਸੰਦ ਆ, ਉਹ ਵਾਲਾ ਚੁੱਲ੍ਹਾ ਬਿਲਕੁਲ ਪਸੰਦ ਨਹੀਂ, ਕਿਉਂਕਿ ਉੱਥੇ ਨਾ ਰੋਟੀ ਬਿਲਕੁਲ ਵਧੀਆ ਨਹੀਂ ਪੱਕਦੀ ਹੈਗੀ। ਇੱਥੇ ਖੁੱਲੀ ਅੱਗ ਬਲਦੀ ਆ, ਬਹੁਤ ਸੋਹਣੀ ਰੋਟੀ ਆਉਂਦੀ ਆ। ਮੈਨੂੰ ਆਹ ਚੁੱਲ੍ਹਾ ਬਹੁਤ ਪਸੰਦ ਆ ਤੇ ਅੱਜ ਮੈਂ ਖੁਸ਼ ਆ ਵੀ ਆਹ ਚੁੱਲ੍ਹਾ ਬਾਲਿਆ। ਬਸ ਮੀਂਹ ਕਰਕੇ ਨਾ ਫਿਰ ਬੰਦ ਜਿਹਾ ਕਰਤਾ ਤਾ ਕਿ ਐਂ ਫਿਰ ਮੀਂਹ ਖੁੱਲੇ 'ਚ ਰੋਟੀ ਪਾਣੀ ਸਬਜ਼ੀ ਹੁੰਦਾ ਨਹੀਂ ਹੈਗਾ। ਫਿਰ ਉੱਥੇ ਆਏ, ਉੱਥੇ ਚਲੋ ਢੱਕਣ ਦੀ ਕੋਈ ਜ਼ਰੂਰਤ ਨਹੀਂ ਹੁੰਦੀ, ਉਰੇ ਫਿਰ ਢੱਕਣਾ ਪੈਂਦਾ ਤਾਂ ਸਾਰਾ ਚੁੱਲ੍ਹਾ ਗਿੱਲਾ ਹੋ ਕੇ ਖਰਾਬ ਹੋ ਜਾਂਦਾ ਹੈ। ਮਸਾ ਮਸਾ ਬਣਾਇਆ ਕਰਨਾ ਸੋਹਣਾ। ਹੌਲੀ ਹੌਲੀ ਹੁਣ ਕਰਾਂਗੇ। ਆ ਨਾ ਮੇਰੀ ਇੱਕ ਕੜੀ ਜਿਹੀ ਬੇਸਣ ਜਿਹਾ ਲੱਗਿਆ ਪਿਆ ਨਾ ਚੁੰਨੀ ਨੂੰ। ਹੌਲੀ ਹੌਲੀ ਨਾ ਜਿਹੜੀ ਆਹ ਵਾਲੀ ਚੀਜ਼ ਹੈ, ਮੈਨੂੰ ਜਿਵੇਂ ਪਹਿਲਾਂ ਕਈ ਕਮੈਂਟ ਆਉਂਦੇ ਤੇ ਵੀ ਤੁਸੀਂ ਆਹ ਚੀਜ਼ ਨੂੰ ਨਾ ਢੱਕ ਲਓ। ਹੌਲੀ ਹੌਲੀ ਅਸੀਂ ਇੱਥੇ ਢੱਕਾਂਗੇ, ਸ਼ੈੱਡ ਪਵਾਵਾਂਗੇ ਅਸੀਂ ਇੱਥੇ, ਇੱਥੇ ਉਧਰ ਤੇ ਲੈ ਕੇ ਨਾ ਇੱਧਰ ਤੇ ਦਿਖਾਈ, ਇੱਧਰ ਆ, ਇੱਧਰ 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 ਇੱਧਰ। ਲਓ ਜੀ, ਆਪਾਂ ਅਰਬੀ ਦੀ ਸਬਜ਼ੀ ਵੀ ਪਾਤੀ, ਨਾਲ ਕੱਟ ਕੇ ਨਾ ਹਰੀਆਂ ਮਿਰਚਾਂ ਪਾਈਆਂ 7-8। ਤੇ ਮੈਂ ਨਾ ਇਹਦੀ ਗੱਲ ਕਰ ਰਹੀ ਸੀ ਵੀ ਇੱਧਰਲੇ ਪਾਸੇ ਤੋਂ ਲੈ ਕੇ ਇੱਧਰਲੇ ਪਾਸੇ ਤੱਕ ਫਿਰ ਅਸੀਂ ਸਾਰਾ ਢੱਕਾਂਗੇ। ਆਹ ਗੱਬੇ ਤੇ ਖਾਲੀ ਰੱਖਾਂਗੇ ਤਾਂ ਕਿ ਦੇਖਣ ਨੂੰ ਹਨਾ ਵਧੀਆ ਰਹੇ। ਹਾਂ, ਥੋੜਾ ਅੱਗੇ ਨੂੰ ਵਧਾ ਕੇ ਵੀ ਚੱਲ ਮੀਂਹ ਕਣੀ ਜਿਹੜਾ ਇੱਧਰ ਨਾ ਆਵੇ ਚੁੱਲ੍ਹੇ ਤੇ, ਇਸ ਕਰਕੇ ਆਪਾਂ ਸਾਰਾ ਆਹ ਵਧੀਆ ਬਣਾ ਲਾਂਗੇ, ਢੱਕਾਂਗੇ। ਤਾਂ ਹੀ ਤਾਂ ਇਹ ਚੁੱਲ੍ਹਾ ਬਾਲਦੇ ਨਹੀਂ, ਮੀਂਹ ਕਰਕੇ ਬਹੁਤ ਜ਼ਿਆਦਾ ਔਖਾ ਹੁੰਦਾ। ਸਵੇਰੇ ਸਵੇਰੇ ਮੌਸਮ ਬਹੁਤ ਵਧੀਆ। ਚਲੋ ਹੁਣ ਮੀਂਹ ਬੰਦ ਹੋ ਗਏ, ਮੀਂਹ ਜੇ ਜਿਹੜਾ ਮੌਸਮ ਜਿਹਾ ਸੈੱਟ ਹੋ ਗਿਆ, ਚਿਪਚਿਪਾਹਟ ਜਿਹੀ ਵੀ ਖਤਮ ਹੋ ਗਈ ਹੁਣ। ਨਹੀਂ ਤਾਂ ਸੁੰਡੀਆਂ ਸਾਂਡੀਆਂ ਜਿਵੇਂ ਆਟਿਆਂ 'ਚ ਹਰ ਇੱਕ ਚੀਜ਼ 'ਚ ਸੁਸਰੀ ਜਾਂ ਸੁੰਡੀਆਂ ਕੀੜੀਆਂ ਥੋਂ ਥੋਂ। ਚਲੋ ਹੁਣ ਉਹ ਘਟ ਜਾਣਗੀਆਂ ਗਰਮੀ ਨਾਲ। ਅਰਬੀ ਆਪਣੀ ਬਣ ਗਈ। ਨੂਣ ਮਿਰਚ ਵੀ ਮੈਂ ਪਾ ਗਈ ਤੀ, ਆ ਦੇਖੋ ਮੈਂ ਥੋੜੀ ਜਿਹੀ ਨਾ ਚਮਚੇ ਨਾਲ ਖਾ ਕੇ ਦੇਖੀ ਤੀ, ਬੜੀ ਸਵਾਦ ਬਣੀ ਹੈ। ਨੂਣ ਮਿਰਚ ਵੀ ਐਨ ਠੀਕ ਆ। ਇਹ ਖਾਣ 'ਚ ਵਧੀਆ ਲੱਗਦੀ ਹੈ। ਕੱਲ ਇਹਨੇ ਨਾ ਕਰਾਤੀ, ਬੁਰਾ ਹਾਲ ਕਰਤਾ ਤੀ। ਛਿੱਲਣ 'ਚ ਬਹੁਤ ਪ੍ਰੋਬਲਮ ਆ, ਚੀਰਨ 'ਚ ਇਹਨੂੰ। ਲਓ ਜੀ, ਹੁਣ ਆਪਾਂ ਥੱਲੇ ਤਾਰ ਲਈ ਇਹਨੂੰ, ਫਿਰ ਡੋਂਗੇ 'ਚ ਕੜਾਈ 'ਚ ਕੱਢ ਦਿੰਦੇ ਹਾਂ। ਹੈ ਅੱਜ ਨਹੀਂ ਹੈਗਾ। ਲਓ ਜੀ, ਆਪਾਂ ਸਬਜ਼ੀ ਕੱਢ ਦਈਏ, ਕਿਉਂਕਿ ਹੁਣ ਸਕੂਲ ਦੇ ਬਸ ਸਕੂਲ ਦੇ ਟਾਈਮ ਹੋ ਗਏ, ਤਾਂ ਕਰਕੇ ਹੁਣ ਰੋਟੀ ਬਣਾ ਲਈਏ ਚੁੱਲ੍ਹੇ ਤੇ।
ਯੂਵੀ ਤੇ ਯੂਵੀ ਦੇ ਚਾਚੇ ਦੋਹਾਂ ਨੇ ਜਾਣਾ ਏ। ਟਾਈਮ ਸਿਰ ਫਿਰ ਰੋਟੀ ਬਣਾਉਣੀ ਪੈਂਦੀ ਆ, ਸਬਜ਼ੀ ਜ਼ਰੂਰ ਚਾਹੀਦੀ ਹੈ ਟਾਈਮ ਸਿਰ। ਰੋਟੀ ਤਾਂ ਐ ਜੇ ਚੁੱਲ੍ਹੇ ਤੇ ਲੇਟ ਹੋ ਜਾਂਦੇ ਤਾਂ ਗੈਸ ਤੇ ਲਾ ਲੈਂਦੇ ਆ ਫਟਾਫਟ, ਪਰ ਸਬਜ਼ੀ ਟਾਈਮ ਸਿਰ ਬਣ ਜਾਵੇ, ਕਿਉਂਕਿ ਦੋਹਾਂ ਦਾ ਟਾਈਮ ਸੇਮ ਜਿਹਾ ਹੀ ਆ, ਅੱਧੇ ਘੰਟੇ ਦਾ ਫਰਕ ਆ। ਇੱਕ ਅੱਧੇ ਘੰਟੇ ਪਹਿਲਾਂ ਚਲੇ ਜਾਂਦਾ, ਇੱਕ ਅੱਧੇ ਘੰਟੇ ਬਾਅਦ ਚ। ਅੱਜ ਤੇਲ ਨਾ ਮੇਰੇ ਤੋਂ ਥੋੜਾ ਜ਼ਿਆਦਾ ਪੈ ਗਿਆ, ਪਰ ਸਬਜ਼ੀ ਸਾਰਿਆਂ ਨੂੰ ਪਸੰਦ ਆਊਗੀ। ਲਓ ਜੀ, ਯੂਵੀ ਆ ਗਿਆ, 2:30 ਵੱਜ ਗਏ ਤੇ ਮੀਂਹ ਪੈ ਰਿਹਾ ਹੈ। ਗੱਡੀ ਚ ਲੈ ਕੇ ਆਇਆ, ਆਬੂ ਵੀ ਨਾਲ ਆ, ਆਬੂ ਲੈ ਕੇ ਆਇਆ ਉਹਦੇ ਵੱਡੇ ਭਾਈ ਨੂੰ, ਕਿਉਂਕਿ ਨਾ ਕੱਦਾ ਗੇਟ ਮੂਹਰੇ ਸਜਿਆ ਖੜਾ ਤਾਂ ਵੀ ਪਾਪਾ ਜਾਊਗਾ ਹੁਣ ਗੱਡੀ ਲੈ ਕੇ, ਵੀ ਮੈਂ ਵੀ ਪਾਪਾ ਦੇ ਨਾਲ ਨਾਲੇ ਜਾਊਂਗਾ। ਹੁਣ ਦੇਖਿਓ ਮੂਹਰੇ ਸਜਿਆ ਬੈਠਿਆ ਹੋਣਾ, ਉਹ ਰਿਹਾ, ਉਹ ਦੇਖੋ। ਇਹ ਆ ਦੇਖੋ ਦੰਦੜੀਆਂ ਕੱਢ ਰਿਹਾ। ਸਵੇਰੇ ਵੀ ਜਾਣਾ ਇਹ ਦੰਦ ਕੱਢ ਰਿਹਾ ਤਾਂ ਮੇਰੇ ਤੋਂ ਬਰਦਾਸ਼ਤ ਨਹੀਂ ਹੋ ਰਿਹਾ, ਤਾਂ ਮੈਂ ਜਦੇ ਗੱਡੀ ਦੇ ਬਾਹਰ ਕੱਢ ਲਿਆ। ਮੈਨੂੰ ਦਿਖਾਉਂਦਾ ਇਹ ਕੱਢ ਕੱਢ ਕੇ। ਹਾਂ, ਇਹਨੂੰ ਕੱਢ ਪਹਿਲਾਂ ਤਾਂ। ਜਦ ਮੈਂ ਸਵੇਰੇ ਕੱਢਿਆ ਨਾ ਬਾਹਰ ਯੂਵੀ, ਇਹ ਤਾਂ ਲਟਕੇ ਗਿਆ, ਆਕੜ ਗਿਆ ਵੀ ਕਿਉਂ ਕੱਢਿਆ, ਆਏ ਉਹਦੇ ਵੀ ਕਿਉਂ ਕੱਢਿਆ ਮੈਨੂੰ ਬਾਹਰ। ਆ ਦੇ ਜਦ ਇਹ ਦੰਦ ਕੱਢਦਾ ਮੇਰੇ ਤੋਂ ਫਿਰ ਬਰਦਾਸ਼ਤ ਨਹੀਂ ਹੁੰਦਾ, ਇਹ ਮੈਨੂੰ ਦਿਖਾਈ ਜਾਂਦਾ ਦੰਦ ਕੱਢ ਕੱਢ ਕੇ।
ਚਲੋ ਟਾਕੀ ਖੋਲਦਾ ਮੈਂ।
ਹੁਣ ਇਹਨੂੰ ਘੜੀਸਾ ਪਾ ਲਾ, ਕੱਢ ਲੈ, ਕੱਢ ਲੈ ਇਹਨੂੰ ਬਾਹਰ।
ਆ ਜਾ ਅਬੂ,
ਹੈਂ, ਬਾਹਰ ਆ ਜਾ, ਬਾਹਰ ਆ।
ਅਬੂ ਆ ਜਾ, ਆ ਜਾ,
ਆ ਦੇਖੋ, ਆ ਲੱਛਣ ਕਰਦਾ ਯੂਵੀ, ਬਚਾ ਕੇ ਹੁਣ ਇਹ ਦੰਦ ਨਾ ਮਾਰੇ ਤੇਰੇ। ਸਵੇਰੇ ਤਾਂ ਮੇਰੇ ਟੱਕਰਾਂ ਮਾਰੇ ਵੀ ਮੈਨੂੰ ਕਿਉਂ ਕੱਢਿਆ। ਮੀਂਹ ਆ ਗਿਆ, ਮੀਂਹ ਮੀਂਹ ਮੀਂਹ, ਹਾਏ ਮੀਂਹ ਆ ਗਿਆ। ਚਲ ਬਚਾ ਕੇ ਜਾਈ ਯੂਵੀ, ਸਾਫ਼ ਕਰਦੀ ਬੂਟ ਨਾਲ, ਠੀਕ ਹੈ?
ਆ ਜਾ।
ਬੂਟ ਪਿੱਛੇ ਸਾਫ਼ ਕਰ ਲਈ ਤੇ ਪੈੜਾਂ ਹੋ ਜਾਣਗੀਆਂ। ਚਲੋ ਬਈ ਚੱਲੀਏ, ਮੀਂਹ ਪੈ ਰਿਹਾ, ਸਾਫ਼ ਕਰ ਲਈ ਇੱਥੇ ਜੇ। ਹਾਂ, ਬਾਹਰ ਕੋਈ ਮੈਟ ਨਹੀਂ ਅਸੀਂ ਧਰਿਆ ਹੋਇਆ, ਧਰਾਂਗੇ ਹੁਣ। ਫਿਰ ਨਾ ਅੰਦਰ ਗਿੱਲੇ ਕਰਕੇ ਪੈੜਾਂ ਹੋ ਜਾਂਦੀਆਂ ਨੇ। ਬਾਹਰ ਨਾ ਹਲਕਾ ਹਲਕਾ ਮੀਂਹ ਪੈ ਰਿਹਾ। ਹੁਣ ਮੈਂ ਕੱਪੜੇ ਧੋ ਕੇ ਉੱਤੇ ਸੁੱਕਣੇ ਪਾਇਆ ਈ, ਬਾਹਰ ਨਹੀਂ ਪਾ ਕੇ ਆਈ, ਅੰਦਰ ਤਾਰ ਜੀ ਬੰਨ ਕੇ ਪਾਇਆ ਈ। ਮੀਂਹ ਆ ਗਿਆ, ਮੀਂਹ ਆ ਗਿਆ, ਭੱਜ, ਚੱਲ ਚੱਲ, ਗੋ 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 ਗੋ। ਕੰਨ ਬੰਦ ਕਰ ਲੈ, ਜਾਂ ਮੈਂ ਗੋ ਕਹਿੰਨੀ ਆ ਜਦੇ ਕੰਨ ਬੰਦ ਕਰ ਲੈਂਦਾ ਵੀ ਮੈਨੂੰ ਐ ਕਹਤੇ ਕਹਤਾ ਵੀ ਜਾ ਜਾ। ਸਾਫ਼ ਕਰ ਰਿਹਾ ਪੈਰ, ਸਾਫ਼ ਕਰ ਰਿਹਾ।
ਪੈਰ ਤਾਂ ਉਹ ਨੰਗੇ ਪੈਰੀ ਗਿਆ ਤਾਂ ਮਿੱਟੀ ਪਈ ਤੀ ਨਾ ਉੱਥੇ, ਤਾਂ ਕਰਕੇ।
ਹਾਂ, ਬਾਹਰ ਨਹੀਂ ਜਾਣਾ ਹੁਣ।
ਬਸ ਹੁਣ ਬਥੇ ਘੁੰਮਿਆ ਏ।
ਬਸ ਤਾਂ ਬਸ ਖਤਮ ਹੋ ਗਏ ਹਨਾ, ਬਸ ਆਹੀ ਦੋ ਰਹਿ ਗਏ ਤੇ ਮੈਨੂੰ ਤਾਂ ਆਹੀ ਦਿਖ ਰਹੇ ਤੇ ਦੋ ਤੋੜ ਕੇ ਪਹਿਲਾਂ ਖਾ ਲਏ ਆ, ਉਹਨੂੰ ਨਹੀਂ ਦਿਖੇ, ਨਹੀਂ ਤਾਂ ਇਹਨਾਂ ਦੀ ਵਾਰੀ ਆਉਂਦੀ ਨਹੀਂ ਸੀ।
ਹੋਰ ਮੈਂ ਖਾ ਲੈ ਫਿਰ ਉਹ ਚੀਰ ਲੈਂਦਾ ਆਪੇ,
ਰੋ ਆਪੇ ਚੀਰ ਕੇ ਉਰੇ ਗਾਹ ਪਾ ਲੈਂਦਾ ਬਸ।
ਆਪੇ ਸੁਣਾ ਕੇ ਸਾਰਿਆਂ ਨੂੰ ਦਿੰਦਾ।
ਨਾ ਦੰਦਾ ਦਾ ਸਾਰਿਆਂ ਨੂੰ ਹੈ, ਚਾਹੇ ਫਾੜੀ ਫਾੜੀ ਆਵੇ, ਸਾਰਿਆਂ ਨੂੰ ਦੰਦਾ, ਪਰ ਸੁੱਤੇ ਪਿਆਂ ਨੂੰ ਠਾਲਦਾ ਇਹ।
ਉਹ ਚੀਰਦੇ ਹੀ ਦੁਪਹਿਰੇ ਨੂੰ ਆ।
ਉਹ ਚੀਰਦਾ ਦੁਪਹਿਰੇ ਨੂੰ ਹੈ, ਹਾਂ, ਸ਼ਾਮ ਨੂੰ ਨਹੀਂ ਚੀਰਦਾ।
ਲੈ ਜੀ, ਹੁਣ ਅਸੀਂ ਖਾਵਾਂਗੇ ਪਪੀਤਾ। ਪਪੀਤਾ ਮਿੱਠਾ ਮੈਂ ਤਾਂ ਖਾ ਲਿਆ, ਮਿੱਠਾ ਬਹੁਤ ਹੈ, ਖੰਡ ਵਰਗਾ ਪਿਆ ਜਮਾਂ ਹੀ। ਜਿਹੜਾ ਜ਼ਿਆਦਾ ਮਿੱਠਾ ਹੁੰਦਾ ਉਹ ਨਹੀਂ ਜਾਂਦਾ ਅੰਦਰ ਮੇਰੇ ਤੋਂ। ਆਹ ਠੀਕ ਆ। ਆ ਜਾ ਆ ਜਾ, ਖਾ ਲੈ ਖਾ ਲੈ। ਤੂੰ ਤਾਂ ਦਲੀਆ ਖਾ ਕੇ ਆਇਆ ਏ।
ਨਹੀਂ ਤਾਂ ਕੌਲੀ ਚੱਕ ਲਿਆ।
ਤੂੰ ਤਾਂ ਦਲੀਆ ਖਾ ਕੇ ਆਇਆ ਏ, ਹੈ?
ਅਰੇ ਖਾ ਲੈ।
ਤੂੰ ਤਾਂ ਦਲੀਆ ਖਾ ਕੇ ਆਇਆ ਹੈ।
ਅਬੂਲਾ ਖਾ ਲੈ।
ਜਾ ਪਪੀਤਾ ਖਾ ਲੈ, ਪੀਤਾ ਖਾ ਲੈ, ਤੂੰ ਵੀ ਖਾ ਲੈ, ਖਾ ਲੈ, ਖਾ ਲੈ। ਵੀਡੀਓ ਬਣ ਰਹੀ ਹੈ, ਕਹਿੰਦਾ ਦਾਦੀ ਵੀਓ। ਵੀਰਾ ਗਿਆ ਟਿਊਸ਼ਨ ਗਿਆ ਵੀਰਾ ਹੈ। ਪਾਪਾ ਦੂਈ ਨੂੰ ਛੱਡਿਆ ਆ, ਪਾਪਾ ਦੂਈ।
ਭਾਈ ਮੈਨੂੰ ਕਹਿਣ ਲੱਗ ਗਿਆ ਵੀ ਉਹ ਰਹਿ ਗਈ, ਕਹਿੰਦਾ ਵੀ ਮੈਂ ਕਹਿੰਦਾ ਆਬੂ ਐਕੜ ਤੇਰਾ ਨਾਮ ਲੈ ਕੇ ਕਰ ਰਹਾ।
ਹੂੰ ਹੂੰ ਹਾਂ, ਅੱਛਾ
ਇਹੋ ਜਿਹੇ ਕੰਮ ਕਰਦਾ ਇਹ।
ਅੱਛਾ,
ਤੈਨੂੰ ਬੁਲਾ ਰਹਾ ਤਾ ਵੀ ਉਹਨੂੰ ਛੱਡ ਕੇ ਉਰੀ ਵੀ ਉਹਨੂੰ ਵੀ ਨਾਲ ਲੈ ਕੇ ਜਾਣਾ ਤਾ।
ਹਾਂ।
ਮੈਂ ਕਿਹਾ ਤੂੰ ਬਹਿ ਜਾ, ਫਿਰ ਤੂੰ ਵੀ ਉੱਤਰ ਜਾਏਗਾ। ਮੈਂ ਕਿਹਾ
ਹਰਾਮੀ ਹੈ, ਹਰਾਮੀ ਇਹ।
ਇਹਨੂੰ ਐ ਵੀ ਉਹਨੂੰ ਲੈ ਕੇ ਜਾਵਾਂਗੇ।
ਜਿਆਦਾ ਸਵੇਰੇ ਦੰਦ ਕੱਢ ਰਿਹਾ ਤਾਂ ਨਾ ਗੱਡੀ 'ਚ, ਮੇਰੇ ਤੋਂ ਜਰਿਆ ਨਹੀਂ ਗਿਆ, ਮੈਂ ਜਦੇ ਕੱਢ ਲਿਆ ਬਾਹਰ ਵੀ ਆ ਜਾ ਤੈਨੂੰ ਦੱਸਾਂ ਪਤਾ। ਮੈਂ ਮੈਨੂੰ ਉਹ ਦਿਖਾ ਰਿਹਾ ਤਾਂ ਹੱਸ ਹੱਸ ਕੇ। ਲਓ ਜੀ, ਆਪਣਾ ਵਲੌਗ ਅੱਜ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਤੇ ਨਾ ਮੈਂ ਵਲੌਗ ਐਂਡ ਕਰਨ ਤੋਂ ਪਹਿਲਾਂ ਦੱਸਣਾ ਚਾਹੁੰਦੀ, ਕਿਸੇ ਨੇ ਮੇਰੇ ਇੰਸਟਾਗ੍ਰਾਮ ਆਈਡੀ ਪੁੱਛੀ ਸੀਗੀ ਤੇ ਯੁਵਰਾਜ ਬੋਪਾਰਾਏ ਦੇ ਨਾਮ ਤੇ ਹੈ ਮੇਰੀ ਇੰਸਟਾਗ੍ਰਾਮ ਆਈਡੀ, ਯੂਵੀ ਬੋਪਾਰਾਏ। ਤਾਂ ਪਲੀਜ਼ ਮੇਰੀ ਇੰਸਟਾਗ੍ਰਾਮ ਆਈਡੀ ਨੂੰ ਫੋਲੋ ਜ਼ਰੂਰ ਕਰਿਓ। ਤੇ ਹੁਣ ਅਸੀਂ ਚਲੇ ਦਰਾਣੀ ਜਠਾਣੀ ਗੁਰਦੁਆਰਾ ਸਾਹਿਬ। ਅੱਜ ਦਾ ਆਪਣਾ ਵਲੌਗ ਇੱਥੇ ਤੱਕ ਸੀਗਾ। ਚੈਨਲ ਨੂੰ ਜਿਹੜੇ ਨਵੇਂ ਆ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਕਰਿਓ, ਵੀਡੀਓ ਨੂੰ ਸ਼ੇਅਰ ਕਰਿਓ ਤੇ ਸੋਹਣੇ ਸੋਹਣੇ ਹੁਣ ਕਮੈਂਟ ਕਰਦੇ ਰਹੋ। ਅੱਗੇ ਅੱਗੇ ਤਿਉਹਾਰਾਂ 'ਚ ਬਹੁਤ ਸੋਹਣੇ ਸੋਹਣੇ ਵਲੌਗਸ ਮਿਲਣਗੇ। ਹੁਣ ਮਿਲਦੇ ਹਾਂ ਅਗਲੇ ਵਲੌਗ 'ਚ।